ਕੰਨ ਅੰਦਰ ਦਰਦ ਹੋਣਾ, ਖਾਰਿਸ਼ ਹੋਣਾ, ਕੰਨ ਅੰਦਰ ਸੋਜ ਆ ਜਾਣਾ ਜਾਂ ਫਿਰ ਕੰਨ ਦੇ ਆਸੇ-ਪਾਸੇ ਸੋਜ ਆ ਜਾਣਾ ਬਹੁਤ ਹੀ ਜ਼ਿਆਦਾ ਕਾਮਨ ਪ੍ਰੋਬਲਮ ਹੈ, ਜੋ ਬੱਚੇ, ਬਜ਼ੁਰਗ, ਨੌਜਵਾਨ ਲੋਕਾਂ ਨੂੰ ਕਦੇ ਨਾ ਕਦੇ ਜ਼ਰੂਰ ਹੁੰਦੀ ਹੈ ਤੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਜਦੋਂ ਵੀ ਕੰਨ ਅੰਦਰ ਦਰਦ ਹੁੰਦਾ ਹੈ, ਅਕਸਰ ਦਰਦ ਸਿਰ ਤੱਕ ਆ ਜਾਂਦਾ ਹੈ, ਜਬਾੜੇ ਤੱਕ ਵੀ ਆ ਜਾਂਦਾ ਹੈ। ਨਾਲ ਹੀ ਸਾਨੂੰ ਸੌਣ ਸਮੇਂ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ, ਉੱਠਣ ਬੈਠਣ ਸਮੇਂ ਵੀ ਦਿੱਕਤ ਆਉਂਦੀ ਹੈ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਕੰਨ ਦਰਦ, ਸੋਜ, ਖਾਰਿਸ਼ ਹੋਣ ਦੇ ਕਾਰਨਾਂ ਬਾਰੇ। ਦੋਸਤੋ, ਕਈ ਵਾਰ ਕੀ ਹੁੰਦਾ ਹੈ, ਠੰਡ ਦੀ ਵਜ੍ਹਾ ਨਾਲ ਕੰਨ ਅੰਦਰੋਂ ਆਵਾਜ਼ ਆਉਣ ਲੱਗਦੀ ਹੈ, ਪਰਦੇ ਅੰਦਰ ਸੋਜ ਆ ਜਾਂਦੀ ਹੈ। ਕੰਨ ਦਰਦ ਹੋਣ ਦੇ ਹੋਰ ਬਹੁਤ ਸਾਰੇ ਕਾਰਨ ਹੁੰਦੇ ਹਨ। ਬੈਕਟੀਰੀਅਲ ਇਨਫੈਕਸ਼ਨ ਜਾਂ ਫਿਰ ਕੰਨ ਅੰਦਰ ਕੋਈ ਫੋੜਾ ਫਿੰਸੀ ਜਾਂ ਜ਼ਖਮ ਹੋ ਜਾਂਦਾ ਹੈ, ਜਾਂ ਕੰਨ ਅੰਦਰ ਕਈ ਵਾਰ ਪਾਣੀ ਚਲਾ ਜਾਂਦਾ ਹੈ, ਜਾਂ ਫਿਰ ਕੰਨ ਅੰਦਰ ਮੈਲ ਜਮ੍ਹਾਂ ਹੋਣ ਨਾਲ ਵੀ ਕੰਨ ਅੰਦਰ ਸੋਜ ਆ ਜਾਂਦੀ ਹੈ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਇੱਕ ਹੀ ਘਰੇਲੂ ਨੁਸਖੇ ਨਾਲ ਕੰਨ ਦਾ ਦਰਦ, ਖਾਰਿਸ਼, ਕੰਨ ਦੀ ਸੋਜ ਦੀ ਸਮੱਸਿਆ ਸਿਰਫ ਇਸ ਘਰੇਲੂ ਨੁਸਖੇ ਦੀਆਂ ਦੋ ਬੂੰਦਾਂ ਨਾਲ ਹੀ ਘਰ ਵਿੱਚ ਹੀ ਬੜੀ ਆਸਾਨੀ ਨਾਲ ਤੁਸੀਂ ਠੀਕ ਕਰ ਸਕਦੇ ਹੋ। ਅਸੀਂ ਤੁਹਾਨੂੰ ਇੱਕ ਤੇਲ ਬਣਾ ਕੇ ਵਿਖਾਵਾਂਗੇ, ਬਹੁਤ ਹੀ ਜ਼ਿਆਦਾ ਅਸਰਦਾਰ ਇਹ ਦੇਸੀ ਇਲਾਜ ਹੈ। ਇਹ ਨੁਸਖਾ ਸਾਡੇ ਵੱਲੋਂ ਅਜਮਾਇਆ ਹੋਇਆ ਹੈ। ਅਸੀਂ ਅਕਸਰ ਘਰ ਵਿੱਚ ਇਸ ਨੁਸਖੇ ਨੂੰ ਬਣਾਉਂਦੇ ਹਾਂ, ਯੂਜ਼ ਕਰਦੇ ਹਾਂ। ਯਕੀਨ ਮੰਨੋ, ਕੰਨ ਸੰਬੰਧੀ ਸਾਰੀਆਂ ਸਮੱਸਿਆਵਾਂ ਨੂੰ ਜੜ੍ਹ ਤੋਂ ਖਤਮ ਕਰ ਦਿੰਦਾ ਹੈ ਇਹ ਦੇਸੀ ਨੁਸਖਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਇਸ ਦੇਸੀ ਨੁਸਖੇ ਨੂੰ ਬਣਾਉਣ ਦੇ ਤਰੀਕੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਜੋ ਚੀਜ਼ ਤੁਸੀਂ ਸਭ ਤੋਂ ਪਹਿਲਾਂ ਲੈਣੀ ਹੈ, ਉਹ ਹੈ ਲਸਣ। ਲਸਣ ਅੰਦਰ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਹਨ, ਜੋ ਕਿ ਸੋਜ, ਦਰਦ, ਖਾਰਿਸ਼ ਦੀ ਸਮੱਸਿਆ ਨੂੰ ਦੂਰ ਕਰਦੇ ਹਨ। ਤੁਸੀਂ ਕੀ ਕਰਨਾ ਹੈ, ਚਾਰ ਤੋਂ ਪੰਜ ਲਸਣ ਦੀਆਂ ਕਲੀਆਂ ਛਿੱਲ ਕੇ ਸਾਫ਼ ਕਰਕੇ ਬਰੀਕ ਕੱਟ ਲੈਣੀਆਂ ਹਨ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਅਜਵਾਇਨ। ਅਜਵਾਇਨ ਅੰਦਰ ਬਹੁਤ ਸਾਰੇ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਹਨ, ਜੋ ਕਿਸੇ ਵੀ ਤਰ੍ਹਾਂ ਦੀ ਦਰਦ ਦੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰ ਦਿੰਦੇ ਹਨ। ਦੋਸਤੋ, ਤੀਸਰੀ ਅਤੇ ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਫਾਇਦਿਆਂ ਬਾਰੇ ਤਾਂ ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਹੀ ਹੋਵੇਗਾ। ਦੋਸਤੋ, ਤੁਸੀਂ ਕੀ ਕਰਨਾ ਹੈ, ਇੱਕ ਪੈਨ ਜਾਂ ਫਿਰ ਇੱਕ ਬਰਤਨ ਲੈ ਕੇ ਉਸ ਨੂੰ ਗੈਸ ਉੱਪਰ ਰੱਖ ਦੇਣਾ ਹੈ ਤੇ ਉਸ ਬਰਤਨ ਵਿੱਚ ਇੱਕ ਚੌਥਾਈ ਕੱਪ ਦੇ ਕਰੀਬ ਸਰ੍ਹੋਂ ਦਾ ਤੇਲ ਪਾਉਣਾ ਹੈ। ਫਿਰ ਤੁਸੀਂ ਅੱਧਾ ਛੋਟਾ ਚਮਚ ਅਜਵਾਇਨ ਦਾ ਲੈ ਕੇ ਸਰ੍ਹੋਂ ਦੇ ਤੇਲ ਨਾਲ ਮਿਲਾ ਦੇਣਾ ਹੈ। ਧਿਆਨ ਦੇਣਾ ਹੈ ਕਿ ਤੁਸੀਂ ਗੈਸ ਦਾ ਫਲੇਮ ਬਿਲਕੁਲ ਲੋ ਰੱਖਣਾ ਹੈ, ਤੇਜ਼ ਨਹੀਂ ਕਰਨਾ। ਦੋਨਾਂ ਚੀਜ਼ਾਂ ਸਰ੍ਹੋਂ ਦੇ ਤੇਲ ਅਤੇ ਅਜਵਾਇਨ ਨੂੰ ਲਗਭਗ ਤੀਹ ਸੈਕਿੰਡ ਤੱਕ ਗਰਮ ਕਰਨ ਤੋਂ ਬਾਅਦ ਅਸੀਂ ਗੈਸ ਨੂੰ ਬੰਦ ਕਰਕੇ ਚਾਰ ਤੋਂ ਪੰਜ ਕਲੀਆਂ ਲਸਣ ਦੀਆਂ ਬਰੀਕ ਕੱਟੀਆਂ ਹੋਈਆਂ ਲੈ ਕੇ ਇਸ ਤੇਲ ਵਿੱਚ ਮਿਲਾ ਦੇਣੀਆਂ ਹਨ। ਯਾਦ ਰੱਖੋ, ਗੈਸ ਬੰਦ ਕਰਨ ਤੋਂ ਬਾਅਦ ਲਸਣ ਦੀਆਂ ਕਲੀਆਂ ਮਿਲਾਉਣੀਆਂ ਹਨ। ਤੁਸੀਂ ਦੇਖ ਸਕਦੇ ਹੋ, ਬਰਤਨ ਗਰਮ ਹੋਣ ਕਰਕੇ ਤੇਲ ਹਾਲੇ ਵੀ ਗਰਮ ਹੋ ਰਿਹਾ ਹੈ। ਹੌਲੀ-ਹੌਲੀ ਲਸਣ ਤੇਲ ਅੰਦਰ ਪੱਕ ਜਾਵੇਗਾ। ਲਸਣ ਨੂੰ ਤੇਲ ਅੰਦਰ ਸਾੜਨਾ ਨਹੀਂ ਹੈ, ਬਸ ਥੋੜਾ ਜਿਹਾ ਪਕਾਉਣਾ ਹੀ ਹੈ। ਇੱਕ ਘੰਟੇ ਤੱਕ ਤੁਸੀਂ ਲਸਣ ਨੂੰ ਤੇਲ ਅੰਦਰ ਐਵੇਂ ਹੀ ਪਿਆ ਰਹਿਣ ਦੇਣਾ ਹੈ। ਉਸ ਤੋਂ ਬਾਅਦ ਤੇਲ ਨੂੰ ਛਾਣ ਕੇ ਕਿਸੇ ਸਾਫ਼ ਕੌਲੀ ਵਿੱਚ ਕੱਢ ਲੈਣਾ ਹੈ। ਸਾਡਾ ਅੱਜ ਦਾ ਬਹੁਤ ਹੀ ਅਸਰਦਾਰ ਦੇਸੀ ਨੁਸਖਾ ਬਣ ਕੇ ਤਿਆਰ ਹੈ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਜਦੋਂ ਵੀ ਘਰ ਵਿੱਚ ਕਿਸੇ ਫੈਮਿਲੀ ਮੈਂਬਰ ਦੇ ਕੰਨ ਵਿੱਚ ਦਰਦ ਹੋਵੇ, ਤੁਸੀਂ ਇਸ ਨੁਸਖੇ ਨੂੰ ਲੈ ਕੇ ਥੋੜਾ ਜਿਹਾ ਗਰਮ ਕਰਕੇ, ਧਿਆਨ ਦੇਣਾ ਹੈ ਕਿ ਬਿਲਕੁਲ ਥੋੜਾ ਜਿਹਾ ਤੇਲ ਨੂੰ ਗਰਮ ਕਰਨਾ ਹੈ, ਕੋਸਾ ਜਿਹਾ ਹੀ ਕਰਨਾ ਹੈ, ਜਿਸ ਨੂੰ ਤੁਸੀਂ ਆਸਾਨੀ ਨਾਲ ਆਪਣੇ ਹੱਥ ਨਾਲ ਛੂ ਸਕੋ, ਮਤਲਬ ਥੋੜਾ ਜਿਹਾ ਕੋਸਾ ਹੀ ਕਰਨਾ ਹੈ।
ਰੂੰ ਲੈ ਕੇ ਤੁਸੀਂ ਨੁਸਖੇ ਅੰਦਰ ਪਾ ਕੇ ਤੇਲ ਰੂੰ ਤੇ ਲਗਾ ਕੇ ਦੋ ਤੋਂ ਤਿੰਨ ਬੂੰਦਾਂ ਕੰਨ ਵਿੱਚ ਪਾਉਣੀਆਂ ਹਨ। ਜਿਸ ਵੀ ਕੰਨ ਵਿੱਚ ਦਰਦ ਹੋਵੇ, ਉਸ ਕੰਨ ਅੰਦਰ ਦੋ ਤੋਂ ਤਿੰਨ ਬੂੰਦਾਂ ਪਾ ਕੇ ਉੱਪਰੋਂ ਰੂੰ ਨਾਲ ਕੰਨ ਨੂੰ ਬੰਦ ਕਰ ਦੇਣਾ ਹੈ। ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ, ਅਸੀਂ ਤੇਲ ਪਾ ਕੇ ਉੱਪਰੋਂ ਰੂੰ ਨਾਲ ਕੰਨ ਬੰਦ ਕਰ ਦਿੱਤਾ ਹੈ ਤਾਂ ਜੋ ਤੇਲ ਬਾਹਰ ਨਾ ਆ ਸਕੇ। ਦੋ ਸਾਲ ਤੋਂ ਉੱਪਰ ਦੇ ਬੱਚਿਆਂ ਦੇ ਕੰਨ ਅੰਦਰ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਰ ਸਕਦੇ ਹੋ। ਦਿਨ ਵਿੱਚ ਤੁਸੀਂ ਦੋ ਵਾਰ ਇਸ ਨੁਸਖੇ ਦਾ ਇਸਤੇਮਾਲ ਕਰਨਾ ਹੈ। ਇਹ ਸਾਡਾ ਅਜਮਾਇਆ ਹੋਇਆ ਨੁਸਖਾ ਹੈ, ਜੋ ਕਿ ਬਹੁਤ ਹੀ ਜ਼ਿਆਦਾ ਅਸਰਦਾਰ ਕਾਰਗਰ ਨੁਸਖਾ ਹੈ। ਤੁਸੀਂ ਇਸ ਨੁਸਖੇ ਨੂੰ ਜ਼ਰੂਰ ਇਸਤੇਮਾਲ ਕਰਨਾ ਹੈ। ਕੰਨ ਦਾ ਦਰਦ, ਖਾਰਿਸ਼, ਸੋਜ ਬਿਲਕੁਲ ਹੀ ਠੀਕ ਹੋ ਜਾਵੇਗੀ।